So basically, cleanliness of the city ਪਹਿਲਾ ਇਹ ਰਹੇਗਾ, then enforcement building and regulation ਦੀ ਇਹ ਹੁੰਦਾ, then sewage and sanitation, ਮੋਟੀਆਂ-ਮੋਟੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਰਹਿਣਗੀਆਂ। ਦੁਨੀਆ ਭਰ ਤੋਂ ਜੋ ਟੂਰਿਸਟ ਆਉਂਦਾ ਹੈ, ਉਹ ਅੰਮ੍ਰਿਤਸਰ ਆਉਂਦਾ। ਸੋ ਇਹ ਮੈਂ ਸਮਝਦਾ ਕਿ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਇਸ ਸ਼ਹਿਰ ਨੂੰ ਦੁਨੀਆ ਨੂੰ ਦਿਖਾਉਣ ਦੇ ਕਾਬਿਲ ਬਣਾਈਏ। ਡੌਗ ਬਾਈਟਸ ਆਈਸੋਲੇਸ਼ਨ 'ਚ ਨਹੀਂ ਹੁੰਦੀਆਂ ਕਦੇ ਵੀ। ਸੋ ਡੌਗ ਬਾਈਟਸ ਦੇ ਵਿੱਚ ਮੇਰੀ ਪਬਲਿਕ ਨੂੰ ਵੀ ਅਪੀਲ ਰਹੇਗੀ ਹਮੇਸ਼ਾ ਕਿ ਜਿਹੜੀਆਂ ਫੀਡਿੰਗ, ਜਿਹੜੇ ਸਟ੍ਰੇ ਡੌਗਸ ਦੀ ਫੀਡਿੰਗ ਹੈ, ਆਮ ਉਸ ਦੇ ਸੰਬੰਧੀ ਵੀ ਕੁਝ ਹਦਾਇਤਾਂ ਨੇ। So I will try my best to make these departments do the job that they are supposed to do. But I think you'll have to wait to see the result. Government ਦੇ ਪ੍ਰੋਗਰਾਮਸ ਚੱਲਦੇ ਨੇ, ਇੱਕ ABC programme ਹੈ, ਐਨੀਮਲ ਬਰਥ ਕੰਟਰੋਲ ਦਾ ਪ੍ਰੋਗਰਾਮ ਚੱਲਦਾ ਹੁੰਦਾ ਸੀ, ਆਮ ਸ਼ੋਰ ਉਹ ਹੁਣ ਵੀ ਚੱਲਦਾ ਹੋਊਗਾ, ਜਿਸ ਦੇ ਰਾਹੀਂ sterilization of dogs and stray animals ਕੀਤੀ ਜਾਂਦੀ ਹੈ। ਸੋ ਆਈ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. Amritsar Municipal Corporation ਨੂੰ ਨਵੇਂ ਕਮਿਸ਼ਨਰ ਮਿਲੇ ਨੇ, ਜਿਨ੍ਹਾਂ ਦਾ ਨਾਮ ਹੈ ਬਿਕਰਮਜੀਤ ਸਿੰਘ ਸ਼ੇਰਗਿੱਲ। ਤਾਂ ਅੱਜ ਮੇਰੇ ਨਾਲ ਮੌਜੂਦ ਨੇ ਨਗਰ ਨਿਗਮ ਕਮਿਸ਼ਨਰ ਬਿਕਰਮਜੀਤ ਸਿੰਘ ਸ਼ੇਰਗਿੱਲ। ਸਰ, ਬਹੁਤ ਬਹੁਤ ਪਹਿਲਾਂ ਤੇ ਕੰਗ੍ਰੈਚੁਲੇਸ਼ਨਸ, ਗੁਰੂ ਨਗਰੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਹੈ ਤੇ ਕੀ ਕੀ ਪ੍ਰਾਇਓਰਟੀਜ਼ ਰਹਿਣਗੀਆਂ ਇਸ ਨਗਰੀ ਦੀ ਸੇਵਾ ਕਰਨ ਦੇ ਲਈ?
Thank you, ma'am. ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ I'm very humbled to have been posted here to serve here. Corporation 'ਚ ਪ੍ਰਾਇਓਰਟੀਜ਼ ਦੇਖੋ ਕਾਰਪੋਰੇਸ਼ਨ ਦੀਆਂ, ਚਾਹੇ ਉਹ ਅੰਮ੍ਰਿਤਸਰ ਹੈ, ਚਾਹੇ ਉਹ ਬਠਿੰਡਾ ਹੈ ਜਾਂ ਕੋਈ ਹੋਰ ਕਾਰਪੋਰੇਸ਼ਨ ਹੈ, ਬੁਨਿਆਦੀ ਜ਼ਿੰਮੇਵਾਰੀਆਂ ਕਾਰਪੋਰੇਸ਼ਨ ਦੀਆਂ ਉਹੀ ਹੁੰਦੀਆਂ ਨੇ, ਉਹਦਾ ਸਕੇਲ ਹੀ ਡਿਫਰੈਂਟ ਹੁੰਦਾ। So basically, cleanliness of the city ਪਹਿਲਾ ਇਹ ਰਹੇਗਾ, then enforcement building and regulation ਦੀ ਇਹ ਹੁੰਦਾ, then sewage and sanitation, ਮੋਟੀਆਂ-ਮੋਟੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਰਹਿਣਗੀਆਂ। ਇਹ ਜ਼ਰੂਰ ਇੱਕ ਐਡਡ ਜ਼ਿੰਮੇਵਾਰੀ ਹੈ ਕਿ ਗੁਰੂ ਨਗਰੀ 'ਚ ਰੋਜ਼ਾਨਾ ਬਹੁਤ ਸਾਰੇ ਟੂਰਿਸਟ ਆਉਂਦੇ ਨੇ। ਦੁਨੀਆ ਭਰ ਤੋਂ ਜੋ ਟੂਰਿਸਟ ਆਉਂਦਾ ਹੈ, ਉਹ ਅੰਮ੍ਰਿਤਸਰ ਆਉਂਦਾ। ਸੋ ਇਹ ਮੈਂ ਸਮਝਦਾ ਕਿ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਇਸ ਸ਼ਹਿਰ ਨੂੰ ਦੁਨੀਆ ਨੂੰ ਦਿਖਾਉਣ ਦੇ ਕਾਬਿਲ ਬਣਾਈਏ, ਤਾਂ ਕਿ ਲੋਕ ਇਸ ਸ਼ਹਿਰ ਦੇ ਬਾਰੇ ਗੱਲ ਕਰਨ ਕਿ ਵੀ ਸਾਫ਼ ਸ਼ਹਿਰ ਹੈ। ਜਿਸ ਤਰ੍ਹਾਂ ਦੇ ਟੂਰਿਸਟ ਨੂੰ ਅਸੀਂ ਅਟਰੈਕਟ ਕਰਦੇ ਹਾਂ, ਅਸੀਂ ਉਹਨਾਂ ਦੇ ਕਿ ਉਸ ਦੇ ਬਰਾਬਰ ਇਸ ਦੀ ਕਲੈਨਲੀਨੈਸ ਐਂਡ ਸਾਫ਼ ਸਫਾਈ ਜਿਹੜੀ ਸ਼ਹਿਰ ਦੀ ਹੈ, ਉਸ ਦੇ ਬਰਾਬਰ ਦੀ
ਸਰ, ਹਰ ਕੋਈ ਜਦੋਂ ਆਪਣੇ ਅਹੁਦੇ ਤੇ ਹੁੰਦਾ ਤਾਂ ਉਸ ਨੂੰ ਵਧੀਆ ਤਰੀਕੇ ਦੇ ਨਾਲ ਕੰਮ ਕਰਦਾ। ਹੁਣ ਤੁਸੀਂ ਇਹ ਅਹੁਦਾ ਸਾਂਭਿਆ ਹੈ ਤਾਂ ਤੁਹਾਡੇ ਵੱਲੋਂ ਕੀ ਸੋਚਿਆ ਗਿਆ ਕਿ ਪਹਿਲਾਂ ਮੇਰਾ ਵਿਜ਼ਨ ਕੀ ਰਹੇਗਾ? ਕਿਉਂਕਿ ਅੰਮ੍ਰਿਤਸਰ ਦੀਆਂ ਜੋ ਮੇਨ ਪ੍ਰੋਬਲਮਸ ਨੇ, ਉਹ ਤਾਂ ਤੁਹਾਨੂੰ ਪਤਾ ਹੈ, ਜਿਵੇਂ ਤੁਸੀਂ ਹੁਣੇ ਦੱਸਿਆ ਐਨਕਰੋਚਮੈਂਟ ਹੈ ਔਰ ਹੈਰੀਟੇਜ ਸਟਰੀਟ ਦੀ ਸਭ ਤੋਂ ਜ਼ਿਆਦਾ ਗੱਲ ਕਰੀਏ ਤਾਂ ਉੱਥੇ ਹੀ ਇਹ ਬਹੁਤ ਵੱਡੀ ਸਮੱਸਿਆ ਜਿਹੜੀ ਆ ਰਹੀ ਹੈ।
ਮੈਮ, ਜੋ ਵੈਦਰ ਉਹ ਇਨਕਰੋਚਮੈਂਟ ਹੈ, ਵੈਦਰ ਉਹ ਗਾਰਬੇਜ ਹੈਗੀ ਹੈ ਜਾਂ ਸਿੰਗਲ ਯੂਜ਼ ਪਲਾਸਟਿਕ ਹੈ, ਵੇਰੀਅਸ ਡਿਪਾਰਟਮੈਂਟਸ ਹੈਗੇ ਨੇ ਕਾਰਪੋਰੇਸ਼ਨ ਦੇ ਤੇ ਸਾਰਿਆਂ ਨੂੰ ਅਕਾਊਂਟੇਬਲ ਵੀ ਠਹਿਰਾਇਆ ਜਾਏਗਾ। ਜਿਹੜਾ ਉਹਨਾਂ ਦਾ ਕੰਮ ਹੈ ਤੇ ਉਹਨਾਂ ਤੋਂ ਉਹਨਾਂ ਦਾ ਕੰਮ ਲਿਆ ਜਾਏਗਾ। I am sure ਕਿ ਆਉਣ ਵਾਲੇ ਦਿਨਾਂ 'ਚ ਤੁਹਾਨੂੰ you will see the difference. So ਮੈਂ ਸਮਝਦਾ ਕਿ ਸਾਰੇ ਹੀ ਕੰਮ ਮੇਰੇ ਨੇ। ਜਦੋਂ ਜਿਹੜੀ ਬ੍ਰਾਂਚ, ਚਾਹੇ ਉਹ ਇਨਫੋਰਸਮੈਂਟ ਹੈ, ਚਾਹੇ ਉਹ ਗਾਰਬੇਜ ਕਲੈਕਸ਼ਨ ਹੈ, ਚਾਹੇ ਸੈਨੀਟੇਸ਼ਨ ਹੈ, ਚਾਹੇ ਰੋਡ ਸਵੀਪਿੰਗ ਹੈ ਜਾਂ ਚਾਹੇ ਉਹ ਸਲਾਟਰ ਹਾਊਸ ਹੈ, ਜਿਵੇਂ ਕੁਛ ਤੁਹਾਡੇ ਕੁਲੀਗਸ ਕਹਿ ਰਹੇ ਸੀ। So I will try my best to make these departments do the job that they are supposed to do. But I think you'll have to wait to see the results.
Sir, ਸਭ ਤੋਂ ਵੱਡਾ ਮੁੱਦਾ ਇਸ ਵਕਤ ਜੋ ਬਣਿਆ ਹੋਇਆ ਹੈ ਸਟ੍ਰੇ ਡੌਗਸ ਦਾ, ਦੇਖ ਸਕਦੇ ਹੋ ਕਿ ਹਰ ਜਗ੍ਹਾ ਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੱਲੋਂ ਵੀ ਡਿਸੀਜਨਸ ਦੱਸੇ ਗਏ ਨੇ। ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਡੌਗਸ ਦਾ ਬਾਈਟਸ ਦਾ ਜਿਹੜਾ ਸਿਲਸਿਲਾ ਹੈ, ਲਗਾਤਾਰ ਚੱਲ ਰਿਹਾ ਹੈ। ਲਗਾਤਾਰ ਅਗਰ ਸਿਵਲ ਹਸਪੀਟਲ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਲੋਕ ਜਿਹੜੇ ਰੋਜ਼ 50 ਤੋਂ ਤੱਕ ਜਿਹੜੇ ਲੋਕ ਨੇ ਉਹ ਆਉਂਦੇ ਨੇ ਜਿਨ੍ਹਾਂ ਨੂੰ ਡੌਗਸ ਬਾਈਟ ਕਰਦੇ ਨੇ। ਉਹਨਾਂ ਦੇ ਲਈ ਖਾਸ ਤੁਸੀਂ ਕੀ ਕਰੋਗੇ?
ਦੇਖੋ, stray dogs the I will not like to comment on ਕੀ ਫੈਸਲਾ ਜਾਂ whatever is going on, the legally going on, ਲੇਕਿਨ ਗਵਰਨਮੈਂਟ ਦੇ ਪ੍ਰੋਗਰਾਮਸ ਚੱਲਦੇ ਨੇ। ਇੱਕ ABC programme ਹੈ, ਐਨੀਮਲ ਬਰਥ ਕੰਟਰੋਲ ਦਾ ਪ੍ਰੋਗਰਾਮ ਚੱਲਦਾ ਹੁੰਦਾ ਸੀ, I am sure ਉਹ ਹੁਣ ਵੀ ਚੱਲਦਾ ਹੋਊਗਾ, ਜਿਸ ਦੇ ਰਾਹੀਂ sterilization of dogs and stray animals ਕੀਤੀ ਜਾਂਦੀ ਹੈ। So I will find out ਕਿ what is the status, as I've just joined ਦਾ ਮੈਨੂੰ ਹਜੇ ਅੱਜ ਦੀ ਡੇਟ 'ਚ ਤਾਂ ਨਹੀਂ, I am not very aware. Dog bites isolation 'ਚ ਨਹੀਂ ਹੁੰਦੀਆਂ ਕਦੇ ਵੀ। ਸੋ ਡੌਗ ਬਾਈਟਸ ਦੇ ਵਿੱਚ ਮੇਰੀ ਪਬਲਿਕ ਨੂੰ ਵੀ ਅਪੀਲ ਰਹੇਗੀ ਹਮੇਸ਼ਾ ਕਿ ਜਿਹੜੀਆਂ ਫੀਡਿੰਗ, ਜਿਹੜੇ ਸਟ੍ਰੇ ਡੌਗਸ ਦੀ ਫੀਡਿੰਗ ਹੈ, ਉਸ ਦੇ ਸੰਬੰਧੀ ਵੀ ਕੁਝ ਹਦਾਇਤਾਂ ਨੇ ਕਿ ਉਹਦੇ ਡੈਜ਼ਿਗਨੇਟਿਡ ਪੁਆਇੰਟਸ ਹੋਣੇ ਚਾਹੀਦੇ ਆ, ਰੈਜ਼ੀਡੈਂਸ਼ੀਅਲ ਏਰੀਆ 'ਚ ਨਹੀਂ ਹੋਣੀ ਚਾਹੀਦੀ। ਇਹ various, very many points, very many instructions regarding that, so ਉਹਨਾਂ ਨੂੰ ਵੀ ਫੋਲੋ ਕਰੇ। ਇਹ ਵਨ ਵੇ ਸਟਰੀਟ ਨਹੀਂ ਹੋ ਸਕਦੀ ਕਦੇ ਵੀ ਕਿ only enforcement agency is doing it and the public is not doing it. But at the same, I am sure ਕਿ ਪਬਲਿਕ ਦੇ ਸਾਥ ਦੇ ਨਾਲ we will be able to reduce the dog bites to I mean negligible once we have the support of the public on this ਜੀ।
Thank you so much sir ਗੱਲਬਾਤ ਕਰਨ ਲਈ, ਔਰ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਅਹੁਦੇ ਤੇ ਆ ਕੇ ਬਹੁਤ ਸਾਰਾ ਜੋ ਅੰਮ੍ਰਿਤਸਰ ਸਿਟੀ ਨੂੰ ਹੋਰ ਵਧੀਆ ਬਣਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ਾਂ ਤੁਹਾਡੇ ਵੱਲੋਂ ਰਹਿਣਗੀਆਂ।
Thank you, ma'am, thank you so much.
ਸੋ ਬਿਲਕੁਲ ਇਹ ਸੀਗੇ ਸਾਡੇ ਨਾਲ ਬਿਕਰਮਜੀਤ ਸਿੰਘ ਸ਼ੇਰਗਿੱਲ ਨਾਲ, ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਜੋ ਵੀ ਅੰਮ੍ਰਿਤਸਰ ਗੁਰੂ ਨਗਰੀ ਨੂੰ ਪ੍ਰੋਬਲਮਸ ਆ ਰਹੀਆਂ ਨੇ, ਉਹ ਜਲਦ ਹੀ ਉਹਨਾਂ ਨੂੰ ਕੁਝ ਸਮਾਂ ਦਿੱਤਾ ਜਾਵੇ ਤਾਂ ਸਾਰੀਆਂ ਪ੍ਰੋਬਲਮਸ ਜਿਹੜੀਆਂ ਨੇ ਉਹ ਸੋਲਵ ਕੀਤੀਆਂ ਜਾਣਗੀਆਂ ਤੇ ਗੁਰੂ ਨਗਰੀ ਨੂੰ ਇੱਕ ਵਧੀਆ ਨਗਰੀ, ਕਿਉਂਕਿ touristplace ਹੈ, ਰੋਜ਼ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਜੋ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਆਉਂਦੀਆਂ ਨੇ, ਅਟਾਰੀ ਵਾਹਗਾ ਬਾਰਡਰ ਤੇ ਆਉਂਦੀਆਂ ਨੇ, ਤੇ ਸੋ ਸਾਰਿਆਂ ਦੇ ਲਈ ਹੀ ਵਧੀਆ ਤੋਂ ਵਧੀਆ ਜਿਹੜੇ ਕੰਮ ਨੇ ਉਹ ਕੀਤੇ ਜਾਣਗੇ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.